धूरी में पंजाब यूथ कांग्रेस के जनरल सेक्रेटरी शुभम शर्मा शुभी और उनके परिवार की ओर से गणेश उत्सव के अवसर पर घर में भगवान गणेश जी की प्रतिमा स्थापित की गई। उत्सव के समापन पर गणेश विसर्जन धूरी के नजदीकी गांव बबनपुर की नहर में किया गया। इस मौके पर मुख्य अतिथि के रूप में कांग्रेस के पूर्व कैबिनेट मंत्री विजेंद्र सिंगला ने विशेष तौर पर शिरकत की। शुभम शर्मा शुभी की ओर से इलाके के सभी धार्मिक व राजनीतिक दलों के लोगों को इस शुभ अवसर पर आमंत्रित किया गया। यहां सभी ने पहुंचकर भगवान गणेश के दर्शन किए और आशीर्वाद प्राप्त किया।
ਸਿੰਗਲਾ ਸਾਹਿਬ, ਗਣੇਸ਼ ਚਤੁਰਥੀ ਦਾ ਤਿਉਹਾਰ ਚੱਲ ਰਿਹਾ, ਸ਼ੁਭੀ ਜੀ ਦੇ ਘਰੇ ਤੁਸੀਂ ਪਹੁੰਚੋ, ਕੀ ਕਹਿਣਾ ਚਾਹੋਗੇ?
ਹਰ ਸਾਲ ਦੀ ਤਰ੍ਹਾਂ ਗਣੇਸ਼ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਸ਼ੁਭੀ ਜੀ ਵੱਲੋਂ ਇਸ ਤਿਉਹਾਰ ਨੂੰ ਮਨਾਉਣ ਵਾਸਤੇ, ਗਣੇਸ਼ ਜੀ ਦੇ ਸਥਾਪਨਾ ਤੋਂ ਬਾਅਦ ਵਿਸਰਜਨ ਕਰਨ ਵਾਸਤੇ ਇਸ ਖੁਸ਼ੀ ਦੇ ਮੌਕੇ ਦੇ ਉੱਪਰ ਹਰ ਸਾਲ ਪ੍ਰੋਗਰਾਮ ਰੱਖਿਆ ਜਾਂਦਾ ਹੈ ਔਰ ਮੈਨੂੰ ਹਮੇਸ਼ਾ ਆ ਕੇ ਉਰੇ ਆਸ਼ੀਰਵਾਦ ਲੈਣ ਦਾ ਮੌਕਾ ਮਿਲਦਾ। ਔਰ ਉਸੇ ਤਰਜੀਹ ਦੇ ਤਹਿਤ ਅੱਜ ਮੈਂ ਆਪਣੇ ਸਾਥੀਆਂ ਸਮੇਤ ਸ਼ੁਭੀ ਜੀ ਦੇ ਘਰੇ ਗਣੇਸ਼ ਜੀ ਮਹਾਰਾਜ ਦੇ ਆਸ਼ੀਰਵਾਦ ਲੈਣ ਵਾਸਤੇ ਔਰ ਉਹਨਾਂ ਦੇ ਚਰਨਾਂ ਦੇ ਵਿੱਚ ਜੋ ਆ ਬਾੜ ਪੰਜਾਬ ਵਿੱਚ ਆਈ ਹੈ, ਪੂਰੇ ਇਲਾਕਿਆਂ ਵਿੱਚ ਆਈ ਹੈ, ਇਹ ਅਰਦਾਸ ਕਰਨ ਵਾਸਤੇ ਗੁਰੂ ਮਹਾਰਾਜ ਨੂੰ ਕਿ ਆਉਣ ਵਾਲੇ ਦਿਨਾਂ 'ਚ ਕਿਰਪਾ ਕਰਨ ਤਾਂ ਕਿ ਜੋ ਇਹ ਕੁਦਰਤੀ ਆਫਤ ਦੇ ਤਹਿਤ ਜੋ ਨੁਕਸਾਨ ਪੰਜਾਬ ਦਾ ਹੋ ਰਿਹਾ, ਜੋ ਲੋਕਾਂ ਨੂੰ ਤਕਲੀਫ ਆ ਰਹੀ ਹੈ, ਉਹ ਹੋਰ ਨਾ ਆਵੇ ਔਰ ਅਸੀਂ ਸਾਰੇ ਮਿਲ ਕੇ ਇਸ ਕੁਦਰਤੀ ਆਫਤ ਦੇ ਵਿੱਚ ਜਿਹੜੇ ਹੜ੍ਹਾਂ ਤੋਂ ਪੀੜਿਤ ਲੋਕ ਹੈ ਉਹਨਾਂ ਦੀ ਮਿਲ ਕੇ ਮਦਦ ਕਰ ਸਕੀਏ। ਇਹੀ ਉਹਨਾਂ ਦੇ ਚਰਨਾਂ 'ਚ ਅਰਦਾਸ ਕੀਤੀ ਔਰ ਮੈਂ ਉਮੀਦ ਕਰਦਾ, ਸਾਰੀ ਸੰਗਤ ਨੂੰ ਬੇਨਤੀ ਕਰਦਾ ਤੁਹਾਡੇ ਚੈਨਲਾਂ ਦੇ ਰਾਹੀਂ ਵੀ ਕਿ ਆਪਾਂ ਸਾਰਿਆਂ ਨੂੰ ਬਾਹਰ ਨਿਕਲ ਕੇ ਵੱਧ ਤੋਂ ਵੱਧ ਮਦਦ ਦੇ ਵਿੱਚ ਸਾਨੂੰ ਜਿਹੜੇ ਲੋਕ ਹੜ੍ਹ ਤੋਂ ਪੀੜਿਤ ਹੈ ਉਹਨਾਂ ਦੀ ਮਦਦ ਦੇ ਵਿੱਚ ਆਉਣਾ ਚਾਹੀਦਾ ਹੈ, ਤਾਂ ਕਿ ਜਿਹੜੇ ਲੋਕ ਅੱਜ ਪੀੜਾਂ 'ਚ ਹੈ ਉਹਨਾਂ ਨਾਲ ਆਪਾਂ ਖੜ੍ਹ ਸਕੀਏ।
ਅ, ਸਿੰਗਲਾ ਸਾਹਿਬ, ਤੁਸੀਂ ਖੁਦ ਹੜ੍ਹ ਪੀੜਤਾਂ ਦੀ ਗੱਲ ਕੀਤੀ ਹੈ। ਅਗਰ ਹੜ੍ਹ ਪੀੜਤਾਂ ਦੀ ਗੱਲ ਕਰੀ ਜਾਵੇ ਤਾਂ ਤੁਹਾਡੇ ਵੱਲੋਂ ਜਾਂ ਅ, ਸੈਂਟਰ ਸਰਕਾਰ ਵੱਲੋਂ ਤੁਹਾਡੇ ਵੱਲੋਂ ਕੀ ਇਫੈਕਟ ਉਹ ਕੀਤਾ ਜਾ ਰਿਹਾ ਹੈ, ਉਪਰਾਲੇ ਕੀਤੇ ਜਾ ਰਹੇ ਹੈ?
ਮੈਨੂੰ ਸੈਂਟਰ ਸਰਕਾਰ ਦਾ ਤਾਂ ਪਤਾ ਨਹੀਂ ਭਰਾਵਾ, ਮੈਨੂੰ ਤਾਂ ਜਦੋਂ ਤੋਂ ਅਜਨਾਲਾ, ਰਮਦਾਸ, ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ, ਸੁਲਤਾਨਪੁਰ ਲੋਧੀ ਦੇ ਇਲਾਕੇ ਵਿੱਚ ਜਦੋਂ ਤੋਂ ਪਹਿਲੇ ਦਿਨ ਤੋਂ ਬਾੜ ਆਈ ਹੈ, ਅਸੀਂ ਤਾਂ ਉੱਥੇ ਦੇ ਸਾਡੇ ਇਲਾਕੇ ਦੇ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨਾਂ ਦੇ ਨਾਲ ਸੰਪਰਕ ਕਰਕੇ ਜੋ ਉਹਨਾਂ ਵੱਲੋਂ ਅਚਾਰ ਵਾਲੇ ਚਾਰੇ ਦੀ ਸਾਡੇ ਕੋਲੇ ਬੇਨਤੀ ਲਾਈ ਗਈ ਸੀ ਪਸ਼ੂਆਂ ਵਾਸਤੇ, because ਬਹੁਤ ਸਾਰੇ ਇਹ ਬੇਜ਼ੁਬਾਨ ਗਊਆਂ ਤੇ ਮੱਝਾਂ ਵਾਲੇ ਜਿਹੜੇ ਸਾਡੇ ਪਸ਼ੂ ਆ ਉਹਨਾਂ ਨੂੰ ਖਾਣ ਦੇ ਚਾਰੇ ਦੀ ਦਿੱਕਤ ਆ ਰਹੀ ਸੀ। ਅਸੀਂ ਤਾਂ ਉਹਨਾਂ ਵਾਸਤੇ ਲਗਾਤਾਰ ਆਪਣੇ ਇਲਾਕੇ 'ਚੋਂ ਟਰੱਕਾਂ ਦੀ ਸੇਵਾ ਚਾਲੂ ਕੀਤੀ ਹੋਈ ਹੈ। ਜਿਹੜੇ ਜਿਹੜੇ ਇਲਾਕੇ 'ਚੋਂ ਜੋ ਮੰਗ ਆਈ ਹੈ ਅਸੀਂ ਉਹਨੂੰ ਪੂਰਾ ਕੀਤਾ ਔਰ ਆਉਣ ਵਾਲੇ ਦਿਨਾਂ 'ਚ ਵੀ ਜੋ ਲੋੜ ਕਿਸੇ ਇਲਾਕੇ ਦੀ ਹੋਊਗੀ ਉਹਦੇ ਵਾਸਤੇ ਖੜ੍ਹੇ ਹਾਂ।
ਮੋਹਿਤ ਜੀ, ਸ਼ੁਭੀ ਜੀ ਵੱਲੋਂ ਗਣੇਸ਼ ਜੀ ਦੀ ਸਥਾਪਨਾ ਕੀਤੀ ਗਈ ਸੀ ਤੇ ਅੱਜ ਵਿਸਰਜਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ, ਸ਼ੁਭਮ ਸ਼ਰਮਾ ਜਿਹੜੇ ਸਾਡੇ ਜਨਰਲ ਸੈਕਟਰੀ ਨੇ ਪੰਜਾਬ ਯੂਥ ਕਾਂਗਰਸ ਦੇ, ਉਹਨਾਂ ਦੇ ਗ੍ਰਹਿ ਵਿਖੇ ਹਰ ਸਾਲ ਦੀ ਤਰ੍ਹਾਂ ਗਣੇਸ਼ ਉਤਸਵ ਮਨਾਇਆ ਗਿਆ ਔਰ ਸਾਨੂੰ ਉਰੇ ਆਉਣ ਦਾ ਮੌਕਾ ਮਿਲਿਆ। ਅ, ਇਹਨਾਂ ਨੇ ਭਾਗੀਦਾਰ ਬਣਾਇਆ ਔਰ ਸਾਰੇ ਸ਼ਹਿਰ ਦੇ ਮੋਹਤਵਰ ਔਰ ਸੀਨੀਅਰ ਬੰਦਿਆਂ ਨੂੰ ਇਨਵੋਲਵ ਕਰਕੇ ਸਾਰੇ ਸ਼ਹਿਰ 'ਚ ਇਹ ਭਾਵਨਾ ਨਾਲ, ਪਵਿੱਤਰ ਪਵਿੱਤਰਤਾ ਔਰ ਅੱਛੀ ਭਾਵਨਾ ਨਾਲ ਗਣੇਸ਼ ਉਤਸਵ ਮਨਾਇਆ। ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਪਰਮਪਿਤਾ ਪਰਮਾਤਮਾ ਦੇ ਇਦਾਂ ਹੀ ਲੜ ਲੱਗੇ ਰਹਿਣ ਔਰ ਪਰਮਾਤਮਾ ਦਾ ਨਾਮ ਲੈਂਦੇ ਰਹਿਣ ਔਰ ਆਪਣੇ ਇਲਾਕੇ ਲਈ ਖੁਸ਼ੀਆਂ ਤੇ ਖੇੜਿਆਂ ਦੇ ਵਾਸ ਦੀ ਅਰਦਾਸ ਕਰਨ।
ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਵੋਗੇ? ਛੇ ਤਰੀਕ ਨੂੰ ਸਮਾਪਤੀ ਹੋ ਰਹੀ ਹੈ ਜੀ।
ਨਹੀਂ, ਸਾਰੇ ਦੇਸ਼ ਵਿੱਚ ਬੜੇ ਧੂਮਧਾਮ ਨਾਲ ਗਣੇਸ਼ ਉਤਸਵ ਮਨਾਇਆ ਜਾ ਰਿਹਾ ਹੈ ਔਰ ਹਰ ਸਾਲ ਮਨਾਇਆ ਜਾਂਦਾ ਹੈ ਔਰ ਪਰਮ ਇਦਾਂ ਦੇ ਅ, ਜਿਹੜੇ ਉਤਸਵ ਹੁੰਦੇ ਨੇ, ਸਾਨੂੰ ਪਰਮਾਤਮਾ ਨਾਲ ਮਿਲਣ ਦਾ ਕੰਮ ਕਰਦੇ ਆ। ਉਹ ਕਹਿੰਦੇ ਬੂੰਦ ਬੂੰਦ ਨਾਲ ਸਾਗਰ ਬਣਦਾ ਹੈ। ਅਸੀਂ ਸਾਗਰ ਇੱਕ ਇੱਕ ਬੂੰਦ ਕਰਕੇ ਜਿਹੜਾ ਪਵਿੱਤਰ ਸਾਗਰ ਹੈ ਦੇਸ਼ ਵਾਸੀ ਬਣਾਉਣ ਔਰ ਇਹੀ ਸਾਡੇ ਭਾਰਤ ਦੀ ਸੰਸਕ੍ਰਿਤੀ ਹੈ, ਇਹ ਸਾਡੇ ਹਿੰਦੁਸਤਾਨ ਦਾ ਦੀ ਪਵਿੱਤਰਤਾ ਹੈ ਔਰ ਵਿਲੱਖਣਤਾ ਹੈ, ਜਿਹੜੇ ਹੋਰ ਮੁਲਕਾਂ ਤੋਂ ਸਾਨੂੰ ਅੱਡ ਕਰਦੇ।
ਸ਼ੁਭੀ ਜੀ, ਅੱਜ ਗਣੇਸ਼ ਵਿਸਰਜਨ ਦਾ ਪ੍ਰੋਗਰਾਮ ਸੀਗਾ ਤੁਹਾਡੇ ਘਰੇ, ਕੀ ਕਹਿਣਾ ਚਾਹੋਗੇ?
ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਜੀ ਸਮੂਹ ਵਿਸ਼ਵ 'ਚ ਵਸਦੇ ਸਨਾਤਨੀਆਂ ਔਰ ਗਣੇਸ਼ ਭਗਵਾਨ ਦੇ ਭਗਤਾਂ ਨੂੰ ਇਸ ਪਾਵਨ ਪਵਿੱਤਰ ਤਿਉਹਾਰ ਦੀਆਂ, ਗਣੇਸ਼ ਉਤਸਵ ਦੀਆਂ, ਔਰ ਨਾਲ ਹੀ ਧੂਰੀ ਦੇ ਲੋਕਾਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਬੜੀ ਵੱਡੀ ਤਾਦਾਦ ਵਿੱਚ ਆ ਕੇ ਭਗਵਾਨ ਸ਼੍ਰੀ ਗਣੇਸ਼ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਔਰ ਧੂਰੀ ਵਿੱਚ ਰੌਣਕਾਂ ਲਾਈਆਂ।
ਛੇ ਤਰੀਕ ਨੂੰ ਵੱਡੇ ਲੈਵਲ ਤੇ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਜੀ ਕਿ ਭਗਵਾਨ ਗਣੇਸ਼ ਜੀ ਦਾ ਆਸ਼ੀਰਵਾਦ ਸਦੈਵ ਸਾਡੇ ਲੋਕਾਂ ਤੇ ਬਣਿਆ ਰਹੇ।